ਅੱਜ 23 ਦਸੰਬਰ 2025 ਹੈ। ਅੱਜ ਆਪਾਂ ਇੱਕ ਬਹੁਤ ਹੀ ਦਿਲਚਸਪ ਵਿਸ਼ੇ ਤੇ ਡੂੰਘਾਈ ਨਾਲ ਵਿਚਾਰ ਕਰਾਂਗੇ।
ਹਾਂਜੀ।
ਗੱਲ ਹੈ ਸੁਰੱਖਿਆ ਦੀ। ਅਸੀਂ ਸਾਰੇ ਇੱਕ ਤਰ੍ਹਾਂ ਨਾਲ ਇੱਕ ਭੁਲੇਖੇ ਵਿੱਚ ਰਹਿੰਦੇ ਹਾਂ। ਇੱਕ ਇਹੋ ਜਿਹਾ ਭੁਲੇਖਾ ਕਿ ਸਾਡੀ ਸੁਰੱਖਿਆ ਲੋਕਾਂ ਤੋਂ ਹੈ ਜਾਂ ਪੈਸੇ ਤੋਂ, ਜਾਂ ਸਾਡੀ ਕੀਮਤ ਦੂਜਿਆਂ ਦੀ ਮਾਨਤਾ ਵਿੱਚ ਹੈ।
ਬਿਲਕੁਲ। ਹਾਂ, ਤੇ ਸਾਡੀ ਜ਼ਿੰਦਗੀ ਦਾ ਸਥਿਰਤਾ ਕੰਟਰੋਲ ਵਿੱਚ ਹੈ।
ਅਸੀਂ ਆਪਣੇ ਆਲੇ-ਦੁਆਲੇ ਢਾਂਚੇ ਖੜ੍ਹੇ ਕਰਦੇ ਹਾਂ, ਕਾਰੋਬਾਰ, ਰਿਸ਼ਤੇ, ਸ਼ੋਹਰਤ, ਪੈਸਾ।
ਤੇ ਅਸੀਂ ਇਹਨਾਂ ਨੂੰ ਸੁਰੱਖਿਆ ਦਾ ਨਾਮ ਦਿੰਦੇ ਹਾਂ।
ਪਰ ਜਦੋਂ ਇਹ ਢਾਂਚੇ ਟੁੱਟਦੇ ਨੇ, ਜਿਵੇਂ ਕੋਈ ਸਿਹਤ ਖਰਾਬ ਹੋ ਜਾਵੇ, ਰਿਸ਼ਤੇ ਬਦਲ ਜਾਣ ਜਾਂ ਯੋਜਨਾਵਾਂ ਫੇਲ ਹੋ ਜਾਣ,
ਉਦੋਂ ਅਸੀਂ ਅਚਾਨਕ ਬਹੁਤ ਅਸੁਰੱਖਿਅਤ ਮਹਿਸੂਸ ਕਰਦੇ ਹਾਂ।
ਅੱਜ ਦਾ ਸੰਦੇਸ਼ ਇਸੇ ਸਥਿਤੀ ਬਾਰੇ ਬਹੁਤ ਹੀ ਸਪਸ਼ਟਤਾ ਨਾਲ ਗੱਲ ਕਰਦਾ ਹੈ। ਇਹ ਪਹਿਲਾਂ ਦਿਲਾਸਾ ਨਹੀਂ ਦਿੰਦਾ, ਸਗੋਂ ਸੱਚਾਈ ਪੇਸ਼ ਕਰਦਾ ਹੈ।
ਤੇ ਇੱਥੇ ਦਿਲਚਸਪ ਗੱਲ ਇਹ ਹੈ ਕਿ ਇਸ ਦਾ ਮਕਸਦ ਨਿਰਾਸ਼ ਕਰਨਾ ਨਹੀਂ ਹੈ, ਸਗੋਂ ਇਮਾਨਦਾਰ ਬਣਾਉਣਾ ਹੈ।
ਨਹੀਂ, ਬਿਲਕੁਲ ਨਹੀਂ।
ਇਹ ਇੱਕ ਤਰ੍ਹਾਂ ਦੇ ਹੋਂਦ ਦੇ ਯਥਾਰਥਵਾਦ ਦੀ ਗੱਲ ਹੈ, ਐਗਜ਼ਿਸਟੈਂਸ਼ੀਅਲ ਰੀਅਲਿਜ਼ਮ।
ਮਤਲਬ ਚੀਜ਼ਾਂ ਨੂੰ ਉਸੇ ਤਰ੍ਹਾਂ ਦੇਖਣਾ ਜਿਵੇਂ ਉਹ ਅਸਲ ਵਿੱਚ ਹਨ।
ਹਾਂ, ਨਾ ਕਿ ਜਿਵੇਂ ਅਸੀਂ ਉਹਨਾਂ ਨੂੰ ਦੇਖਣਾ ਚਾਹੁੰਦੇ ਹਾਂ।
ਤਾਂ ਆਓ ਇਸ ਨੂੰ ਥੋੜ੍ਹਾ ਹੋਰ ਖੋਲੀਏ। ਸੰਦੇਸ਼ ਦੀ ਸ਼ੁਰੂਆਤ ਇਸ ਵਿਚਾਰ ਨਾਲ ਹੁੰਦੀ ਹੈ, ਗੁਰ ਆਪਣੇ ਬਲਿਹਾਰੀ।
ਹਾਂਜੀ।
ਇਸ ਦਾ ਮਤਲਬ ਸਿਰਫ ਕੋਈ ਭਾਵਨਾਤਮਕ ਸ਼ਰਧਾ ਨਹੀਂ ਹੈ ਨਾ?
ਨਹੀਂ, ਇਹ ਗੱਲ ਇਸ ਤੋਂ ਕਿਤੇ ਡੂੰਘੀ ਹੈ। ਇਹ ਇੱਕ ਤਰ੍ਹਾਂ ਨਾਲ ਝੂਠੀਆਂ ਨਿਰਭਰਤਾਵਾਂ ਨੂੰ ਤਿਆਗਣ ਬਾਰੇ ਹੈ।
ਅੱਛਾ।
ਬਿਲਕੁਲ, ਗੁਰੂ ਉਸ ਚੀਜ਼ ਦੀ ਰੱਖਿਆ ਕਰਦਾ ਹੈ ਜਿਸ ਦੀ ਦੁਨੀਆ ਰੱਖਿਆ ਨਹੀਂ ਕਰ ਸਕਦੀ।
ਤੇ ਉਹ ਕੀ ਹੈ?
ਤੁਹਾਡੀ ਅੰਦਰੂਨੀ ਇੱਜ਼ਤ, ਤੁਹਾਡੀ ਰੂਹਾਨੀ ਸਥਿਰਤਾ, ਸੱਚ ਨਾਲ ਤੁਹਾਡਾ ਮੇਲ। ਇਹੀ ਪੈਜ ਸਵਾਰੀ ਦਾ ਅਸਲ ਅਰਥ ਹੈ।
ਮਤਲਬ ਇਹ ਕੋਈ ਸਮਾਜਿਕ ਸਨਮਾਨ ਜਾਂ ਸ਼ੋਹਰਤ ਨਹੀਂ ਹੈ?
ਨਹੀਂ, ਇਹ ਅੰਦਰੂਨੀ ਸਥਿਰਤਾ ਹੈ, ਬਿਨਾਂ ਡਰ ਦੇ, ਬਿਨਾਂ ਠਹਿ ਠੇਰੀ ਹੋਏ।
ਤੇ ਬਿਨਾਂ ਦੁਨਿਆਵੀ ਸਹਾਰਿਆਂ ਦੇ ਅਸਲੀਅਤ ਵਿੱਚ ਖੜ੍ਹੇ ਰਹਿਣ ਦੀ ਯੋਗਤਾ?
ਹਾਂ, ਬਿਲਕੁਲ।
ਇੱਥੇ ਇੱਕ ਬਹੁਤ ਹੀ ਦਿਲਚਸਪ ਤੇ ਸ਼ਾਇਦ ਥੋੜ੍ਹੀ ਚੁਭਵੀਂ ਗੱਲ ਕਹੀ ਗਈ ਹੈ ਕਿ ਜਿਨ੍ਹਾਂ ਚੀਜ਼ਾਂ ਤੇ ਅਸੀਂ ਆਮ ਤੌਰ ਤੇ ਨਿਰਭਰ ਕਰਦੇ ਹਾਂ, ਉਹ ਅਸਲ ਵਿੱਚ ਸਾਡੀ ਰੱਖਿਆ ਨਹੀਂ ਕਰਦੀਆਂ।
ਸਹੀ ਗੱਲ ਹੈ। ਤਾਕਤ ਨੁਕਸਾਨ ਤੋਂ ਨਹੀਂ ਬਚਾ ਸਕਦੀ।
ਪੈਸਾ ਮੌਤ ਤੋਂ ਨਹੀਂ ਬਚਾ ਸਕਦਾ।
ਫਿਰ ਰਿਸ਼ਤੇ ਬਦਲਾਅ ਤੋਂ ਨਹੀਂ ਬਚਾ ਸਕਦੇ। ਇੱਥੋਂ ਤੱਕ ਕਿ ਗਿਆਨ ਵੀ ਅਨਿਸ਼ਚਿਤਤਾ ਤੋਂ ਨਹੀਂ ਬਚਾ ਸਕਦਾ।
ਤਾਂ ਫਿਰ ਅਸਲ ਸਹਾਰਾ ਹੈ ਕਿੱਥੇ?
ਅਤੇ ਇਹੀ ਕਾਰਨ ਹੈ ਕਿ ਸੰਦੇਸ਼ ਵਿੱਚ ਕਿਹਾ ਗਿਆ ਹੈ, ਸੰਤੋ ਤਿਸ ਬਿਨ ਅਵਰ ਨਾ ਕੋਈ।
ਇਹ ਸਿਰਫ ਧਾਰਮਿਕ ਕਵਿਤਾ ਨਹੀਂ ਹੈ।
ਨਹੀਂ, ਇਹ ਕਹਿ ਰਿਹਾ ਹੈ ਕਿ ਕੋਈ ਹੋਰ ਅੰਤਿਮ ਸਹਾਰਾ ਹੈ ਹੀ ਨਹੀਂ। ਬਾਕੀ ਸਭ ਕੁਝ ਸ਼ਰਤਾਂ ਤੇ ਆਧਾਰਿਤ ਹੈ। ਹਰ ਚੀਜ਼ ਦੀ ਇੱਕ, ਕੀ ਕਹਿੰਦੇ ਨੇ, ਇੱਕ ਮਿਆਦ ਪੁੱਗਣ ਦੀ ਤਾਰੀਖ ਹੈ।
ਇਸ ਲਈ ਇਸ ਦਾ ਮਤਲਬ ਕੀ ਹੈ?
ਇਸ ਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਇਹ ਦਿਖਾਵਾ ਕਰਨਾ ਬੰਦ ਕਰ ਦਿੰਦੇ ਹਾਂ ਕਿ ਅਸਥਾਈ ਚੀਜ਼ਾਂ ਸਥਾਈ ਹਨ,
ਤਾਂ ਅਸੀਂ ਉਸ ਚੀਜ਼ ਲਈ ਤਿਆਰ ਹੋ ਜਾਂਦੇ ਹਾਂ ਜੋ ਅਸਲ ਵਿੱਚ ਸਥਾਈ ਹੈ।
ਹਾਂਜੀ, ਇਸੇ ਸੰਦਰਭ ਵਿੱਚ ਅਗਲਾ ਵਿਚਾਰ ਆਂਦਾ ਹੈ, ਕਰਨ ਕਾਰਨ ਪ੍ਰਭੂ ਸੋਈ।
ਇਸ ਨੂੰ ਸਿਰਫ ਦਾਰਸ਼ਨਿਕ ਤੌਰ ਤੇ ਨਹੀਂ, ਸਗੋਂ ਵਿਵਹਾਰਕ ਤੌਰ ਤੇ ਸਮਝਣ ਦੀ ਲੋੜ ਹੈ, ਹੈ ਨਾ?
ਬਿਲਕੁਲ। ਅਸੀਂ ਸੋਚਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਵਧਾ ਰਹੇ ਹਾਂ, ਪਰ ਸਾਡਾ ਸਾਹ ਉਹ ਸਾਡੇ ਵੱਸ ਵਿੱਚ ਨਹੀਂ।
ਸਹੀ ਹੈ।
ਅਸੀਂ ਸੋਚਦੇ ਹਾਂ ਕਿ ਅਸੀਂ ਆਪਣੀ ਸਿਹਤ ਨੂੰ ਕਾਇਮ ਰੱਖਦੇ ਹਾਂ, ਪਰ ਸਰੀਰ ਦੇ ਸੈੱਲ ਸਾਡੀ ਇਜਾਜ਼ਤ ਤੋਂ ਬਿਨਾਂ ਵੰਡੇ ਜਾਂਦੇ ਹਨ।
ਮਤਲਬ ਅਸੀਂ ਲੇਖਕ ਨਹੀਂ, ਸਿਰਫ ਭਾਗੀਦਾਰ ਹਾਂ।
ਬਿਲਕੁਲ।
ਅਤੇ ਇਹ ਅਪਮਾਨ ਨਹੀਂ, ਸਗੋਂ ਆਜ਼ਾਦੀ ਹੈ।
ਆਜ਼ਾਦੀ ਕਿਵੇਂ?
ਜੇ ਅਸੀਂ ਅੰਤਿਮ ਨਿਯੰਤਰਕ ਨਹੀਂ ਹਾਂ, ਤਾਂ ਅਸੀਂ ਅੰਤਿਮ ਬੋਝ ਚੁੱਕਣ ਵਾਲੇ ਵੀ ਨਹੀਂ ਹਾਂ।
ਵਾਹ, ਬਹੁਤ ਵਧੀਆ ਗੱਲ ਹੈ।
ਅਜੋਕਾ ਮਨੁੱਖ ਇਸ ਲਈ ਥੱਕਿਆ ਹੋਇਆ ਹੈ ਕਿਉਂਕਿ ਉਹ ਮੰਨਦਾ ਹੈ ਕਿ ਉਸਨੇ ਸਭ ਕੁਝ ਸੰਭਾਲਣਾ ਹੈ। ਨਤੀਜੇ, ਪਹਿਚਾਣ, ਸਫਲਤਾ, ਅਸਫਲਤਾ।
ਹਾਂ, ਤੇ ਗੁਰੂ ਇੱਕ ਵੱਖਰਾ ਢਾਂਚਾ ਪੇਸ਼ ਕਰਦਾ ਹੈ। ਤਣਾਅ ਦੀ ਥਾਂ ਤੇ ਭਰੋਸਾ,
ਚਿੰਤਾ ਦੀ ਥਾਂ ਤੇ ਇਕਸੁਰਤਾ,
ਤੇ ਕੰਟਰੋਲ ਦੀ ਥਾਂ ਤੇ ਭਾਗੀਦਾਰੀ। ਇਸ ਲਈ ਕਿਹਾ ਗਿਆ ਹੈ, ਪ੍ਰਭੂ ਆਪਣਾ ਸਦਾ ਧਿਆਇਆ।
ਲਗਾਤਾਰ ਯਾਦ ਕਰਨਾ, ਸਿਰਫ ਇੱਕ ਵਾਰ ਨਹੀਂ, ਸਿਰਫ ਮੁਸ਼ਕਿਲ ਵੇਲੇ ਨਹੀਂ, ਸਗੋਂ ਹਮੇਸ਼ਾ।
ਕਿਉਂਕਿ ਯਾਦ ਕਰਨਾ ਕੋਈ ਰਸਮ ਨਹੀਂ, ਸਗੋਂ ਚੇਤਨਾ ਦੀ ਇੱਕ ਸਥਿਤੀ ਹੈ।
ਇਹ ਇੱਕ ਅੰਦਰੂਨੀ ਬਦਲਾਵ ਹੈ। ਮੈਂ ਇਸ ਵਿੱਚ ਇਕੱਲਾ ਹਾਂ ਤੋਂ
ਮੈਂ ਕਿਸੇ ਵੱਡੀ ਹੋਂਦ ਦਾ ਹਿੱਸਾ ਹਾਂ ਵੱਲ।
ਇੱਕ ਤਬਦੀਲੀ।
ਹਾਂ, ਅਤੇ ਜਦੋਂ ਇਹ ਤਬਦੀਲੀ ਹੁੰਦੀ ਹੈ ਤਾਂ ਇੱਕ ਅਸਾਧਾਰਨ ਚੀਜ਼ ਵਾਪਰਦੀ ਹੈ, ਤਾਂ ਸਗਲੇ ਦੁੱਖ ਮਿਟਾਇਆ।
ਇਸ ਦਾ ਮਤਲਬ ਇਹ ਤਾਂ ਨਹੀਂ ਕਿ ਜ਼ਿੰਦਗੀ ਆਸਾਨ ਹੋ ਜਾਂਦੀ ਹੈ?
ਨਹੀਂ, ਆਸਾਨ ਨਹੀਂ, ਸਗੋਂ ਇਹ ਕਿ ਜ਼ਿੰਦਗੀ ਸਾਰਥਕ ਹੋ ਜਾਂਦੀ ਹੈ।
ਇਹ ਬਹੁਤ ਡੂੰਘੀ ਗੱਲ ਹੈ। ਬਿਨਾਂ ਅਰਥ ਦੇ ਦਰਦ ਤਸੀਹਾ ਹੈ।
ਪਰ ਅਰਥ ਨਾਲ ਦਰਦ ਇੱਕ ਬਦਲਾਅ ਹੈ।
ਹਾਂ, ਦੁਨੀਆ ਬਾਹਰੀ ਹਾਲਾਤਾਂ ਨੂੰ ਬਦਲ ਕੇ ਦੁੱਖ ਘਟਾਉਣ ਦੀ ਸਿਖਲਾਈ ਦਿੰਦੀ ਹੈ।
ਤੇ ਗੁਰੂ ਅੰਦਰੂਨੀ ਸਥਿਤੀ ਨੂੰ ਬਦਲ ਕੇ ਦੁੱਖ ਘਟਾਉਣ ਦੀ ਸਿਖਲਾਈ ਦਿੰਦਾ ਹੈ।
ਬਿਲਕੁਲ।
ਇੱਥੇ ਇੱਕ ਹੋਰ ਮਹੱਤਵਪੂਰਨ ਸਵਾਲ ਉੱਠਦਾ ਹੈ। ਇਹ ਸੰਦੇਸ਼ ਹਉਮੈ ਵਾਲੀ ਰੂਹਾਨੀਅਤ ਨੂੰ ਵੀ ਰੱਦ ਕਰਦਾ ਹੈ।
ਮਤਲਬ ਇਹ ਵਿਚਾਰ ਕਿ ਰੂਹਾਨੀ ਕੋਸ਼ਿਸ਼ਾਂ ਨਾਲ ਰੂਹਾਨੀ ਨਤੀਜੇ ਕਮਾਏ ਜਾਂਦੇ ਹਨ।
ਹਾਂ, ਬਿਲਕੁਲ। ਇਹ ਨਹੀਂ ਕਹਿੰਦਾ ਕਿ ਤੁਸੀਂ ਸ਼ਾਂਤੀ ਪ੍ਰਾਪਤ ਕਰਦੇ ਹੋ।
ਤਾਂ ਫਿਰ ਕੀ ਕਹਿੰਦਾ ਹੈ?
ਇਹ ਕਹਿੰਦਾ ਹੈ ਕਿ ਜਦੋਂ ਇਕਸੁਰਤਾ ਹੁੰਦੀ ਹੈ ਤਾਂ ਸ਼ਾਂਤੀ ਵਾਪਰਦੀ ਹੈ। ਇਹ ਕਮਾਈ ਨਹੀਂ, ਨਤੀਜਾ ਹੈ।
ਤਾਂ ਫਿਰ ਗੁਰੂ ਦੀ ਭੂਮਿਕਾ ਕੀ ਹੈ?
ਗੁਰੂ ਕੋਈ ਅਧਿਕਾਰੀ ਨਹੀਂ ਹੈ, ਗੁਰੂ ਇੱਕ ਸ਼ੀਸ਼ਾ ਹੈ।
ਇੱਕ ਸ਼ੀਸ਼ਾ?
ਹਾਂ, ਜੋ ਸਾਨੂੰ ਦਿਖਾਉਂਦਾ ਹੈ ਕਿ ਅਸਲੀ ਕੀ ਹੈ। ਗੁਰੂ ਤੁਹਾਡੇ ਵਿੱਚ ਕੁਝ ਜੋੜਦਾ ਨਹੀਂ, ਸਗੋਂ ਉਹ ਹਟਾਉਂਦਾ ਹੈ ਜੋ ਝੂਠਾ ਹੈ।
ਤਾਂ ਫਿਰ?
ਇਹ ਇਸ ਵਿਚਾਰ ਨੂੰ ਹਟਾਉਂਦਾ ਹੈ ਕਿ ਤੁਸੀਂ ਆਤਮ ਨਿਰਭਰ ਹੋ।
ਤੇ ਇਹ ਕਿ ਦੁਨੀਆ ਤੁਹਾਨੂੰ ਸਥਿਰਤਾ ਦੇਣ ਲਈ ਪਾਬੰਦ ਹੈ।
ਤੇ ਇਹ ਕਿ ਅਰਥ ਬਾਹਰੋਂ ਬਣਾਏ ਜਾਂਦੇ ਹਨ।
ਅਤੇ ਜਦੋਂ ਇਹ ਸਭ ਹਟ ਜਾਂਦਾ ਹੈ ਤਾਂ ਪਿੱਛੇ ਕੀ ਰਹਿ ਜਾਂਦਾ ਹੈ?
ਸਾਦਗੀ, ਭਰੋਸਾ, ਹਾਜ਼ਰੀ, ਯਾਦ।
ਇਸ ਦਾ ਮਤਲਬ ਇਹ ਨਹੀਂ ਕਿ ਦੁਨੀਆ ਤੋਂ ਭੱਜ ਜਾਣਾ ਹੈ।
ਨਹੀਂ, ਬਿਲਕੁਲ ਨਹੀਂ। ਇਹ ਕਹਿ ਰਿਹਾ ਹੈ ਕਿ ਦੁਨੀਆ ਤੋਂ ਰੱਬ ਬਣਨ ਦੀ ਉਮੀਦ ਕਰਨੀ ਬੰਦ ਕਰੋ।
ਮਤਲਬ ਲੋਕਾਂ ਤੋਂ ਪਹਿਚਾਨ ਮੰਗਣੀ ਬੰਦ ਕਰੋ।
ਸਫਲਤਾ ਤੋਂ ਕੀਮਤ ਅਤੇ ਕੰਟਰੋਲ ਤੋਂ ਸੁਰੱਖਿਆ ਮੰਗਣੀ ਬੰਦ ਕਰੋ।
ਤਾਂ ਜੇ ਸਭ ਨੂੰ ਸਮੇਟੀਏ ਤਾਂ ਗੱਲ ਕੀ ਨਿਕਲਦੀ ਹੈ? ਮੈਨੂੰ ਲੱਗਦਾ ਕਿ ਇਹ ਸੰਦੇਸ਼ ਖੁਸ਼ਾਮਦ ਨਹੀਂ ਕਰਦਾ, ਇਹ ਆਜ਼ਾਦ ਕਰਦਾ ਹੈ।
ਹਾਂ।
ਇਹ ਸਾਨੂੰ ਆਪਣਾ ਮੁਕਤੀਦਾਤਾ ਬਣਨ ਦੇ ਅਸੰਭਵ ਕੰਮ ਤੋਂ ਮੁਕਤ ਕਰਦਾ ਹੈ।
ਬਿਲਕੁਲ। ਅਸਲ ਸ਼ਕਤੀ ਦਬਦਬੇ ਵਿੱਚ ਨਹੀਂ, ਸਗੋਂ ਸਮਰਪਣ ਵਿੱਚ ਹੈ।
ਕੰਟਰੋਲ ਵਿੱਚ ਨਹੀਂ,
ਸਗੋਂ ਸਪਸ਼ਟਤਾ ਵਿੱਚ ਹੈ।
ਅਤੇ ਫਿਰ ਅਸੀਂ ਪੈਜ ਸਰਾਰੀ ਦੇ ਅਸਲ ਅਰਥ ਤੇ ਵਾਪਸ ਆਉਂਦੇ ਹਾਂ।
ਹਾਂਜੀ, ਕਿ ਇਹ ਹਾਲਾਤਾਂ ਨੂੰ ਬਚਾਉਣ ਬਾਰੇ ਨਹੀਂ, ਸਗੋਂ ਤੁਹਾਡੀ ਅੰਦਰੂਨੀ ਸਥਿਤੀ ਨੂੰ ਬਚਾਉਣ ਬਾਰੇ ਹੈ।
ਤਾਂ ਜਦੋਂ ਤੁਹਾਡਾ ਦਿਲ ਸਿੱਧਾ ਖੜਾ ਹੁੰਦਾ ਹੈ,
ਤਾਂ ਤਾਂ ਇਹ ਇੱਕ ਅਜਿਹੀ ਇੱਜ਼ਤ ਹੈ ਜਿਸ ਨੂੰ ਕੋਈ ਵੀ ਮੁਸ਼ਕਿਲ ਖੋਹ ਨਹੀਂ ਸਕਦੀ।
ਇਸ ਨਾਲ ਜ਼ਿੰਦਗੀ ਭਵਿੱਖਬਾਣੀਯੋਗ ਨਹੀਂ ਬਣਦੀ।
ਪਰ ਸਥਿਰ ਹੋ ਜਾਂਦੀ ਹੈ, ਸੁਰੱਖਿਅਤ ਨਹੀਂ, ਪਰ ਨਿਡਰ।
ਸੰਪੂਰਨ ਨਹੀਂ।
ਪਰ ਸੱਚੀ।
ਤੁਸੀਂ ਦੋ ਬਹੁਤ ਹੀ ਦਿਲਚਸਪ ਜੋੜਿਆਂ ਦੀ ਗੱਲ ਕੀਤੀ, ਸੁਰੱਖਿਅਤ ਦੀ ਬਜਾਏ ਨਿਡਰ ਹੋਣਾ ਅਤੇ ਸੰਪੂਰਨ ਦੀ ਬਜਾਏ ਸੱਚਾ ਹੋਣਾ।
ਹਾਂਜੀ।
ਤਾਂ ਸਰੋਤਿਆਂ ਲਈ ਸੋਚਣ ਵਾਲੀ ਗੱਲ ਇਹ ਹੋ ਸਕਦੀ ਹੈ, ਕਿਸੇ ਦੀ ਆਪਣੀ ਜ਼ਿੰਦਗੀ ਵਿੱਚ ਸੁਰੱਖਿਆ ਦੀ ਭਾਲ ਕਰਨ ਅਤੇ ਨਿਡਰਤਾ ਦੀ ਭਾਲ ਕਰਨ ਵਿੱਚ ਅਸਲ ਵਿੱਚ ਕੀ ਅੰਤਰ ਹੋ ਸਕਦਾ ਹੈ?
ਇਹ ਬਹੁਤ ਡੂੰਘਾ ਸਵਾਲ ਹੈ।
ਹਾਂ, ਇਹ ਸੋਚਣ ਵਾਲੀ ਗੱਲ ਹੈ।